ਸਤਿਗੁਰੂ ਪਤਾ ਕਹਿੰਦੇ ਆ, ਕਹਿੰਦੇ ਭਾਈ ਕਿਰਤ ਕਰੋ, ਨਾਮ ਜਪੋ। ਅਸਲ ਦੇ ਵਿੱਚ ਨਾਮ ਜਪਣਾ ਹੀ ਕਿਰਤ ਕਰਦੇ ਆ। ਇਸ ਗੱਲ ਨੂੰ ਸਮਝਣਾ ਪੈਣਾ ਵੀ ਨਾਮ ਤੂੰ ਕਿਰਤ ਛੱਡ ਕੇ ਨਾਮ ਨਹੀਂ ਜਪਣਾ, ਕਿਰਤ ਕਰਦਿਆਂ ਹੀ ਨਾਮ ਜਪਣਾ ਹੈ। ਕਿਰਤ ਛੱਡ ਕੇ ਨਾਮ ਨਹੀਂ ਜਪਣਾ। ਤੇ ਜਿੱਦਣ ਕੰਮ ਹੀ ਮੁੱਕ ਗਏ ਉਦੋਂ ਤੇ ਗੱਲ ਹੀ ਛੁੱਟ ਗਈ। ਮਹਾਰਾਜ ਕਹਿੰਦੇ ਭਾਈ ਕਿਰਤ ਨਹੀਂ ਛੱਡਣੀ। ਗੁਰੂ ਨਾਨਕ ਸਾਹਿਬ ਮੋਦੀ ਖਾਨਾ ਚਲਾਉਂਦੇ ਸੀ ਕਿ ਉੱਥੇ ਕਿਰਤ ਛੱਡ ਕੇ ਨਾਮ ਜਪਦੇ ਸੀ? ਮੋਦੀ ਖਾਨਾ ਵੀ ਚਲਾ ਰਹੇ ਆ ਤੇ ਸਤਿਗੁਰੂ ਨਾਮ ਵੀ ਜਪ ਰਹੇ ਆ, ਤੇ ਜਿਹੜੇ ਉਹਨਾਂ ਦੇ ਕੋਲ ਆਉਂਦੇ ਨੇ ਉਹਨਾਂ ਦੀਆਂ ਝੋਲੀਆਂ ਵੀ ਭਰ ਦਿੰਦੇ ਆ, ਭਰ ਦਿੰਦੇ ਆ ਉਹਨਾਂ ਦੀਆਂ। ਪਾਤਸ਼ਾਹ ਕਹਿੰਦੇ ਭਾਈ ਹੁਣ ਪਹਿਲਾਂ ਪਤਾ ਕੀ ਸੀ, ਕਿਰਤ ਕਰਨ ਵਾਲੇ ਨਾਮ ਨਹੀਂ ਸੀ ਜਪਦੇ ਤੇ ਨਾਮ ਜਪਣ ਵਾਲੇ ਕਿਰਤ ਨਹੀਂ ਸੀ ਕਰਦੇ। ਕਿਰਤ ਕਰਨ ਵਾਲੇ ਨਾਮ ਨਹੀਂ ਸੀ ਜਪਦੇ ਤੇ ਜਿਹੜੇ ਨਾਮ ਜਪਦੇ ਸੀ ਉਹ ਪਹਾੜਾਂ ਨੂੰ ਚਲੇ ਜਾਂਦੇ ਸੀ, ਕਹਿੰਦੇ ਕਿਰਤ ਕਰਨ ਦੀ ਲੋੜ ਨਹੀਂ। ਪਰ ਪਾਤਸ਼ਾਹ ਨੇ ਪਤਾ ਕੀ ਆਖਿਆ? ਕਹਿੰਦੇ ਭਲਿਓ ਕਿਰਤ ਵੀ ਕਰੋ ਤੇ ਨਾਮ ਵੀ ਜਪੋ ਤੇ ਵੰਡ ਕੇ ਵੀ ਛਕੋ। ਇਹ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸੋ ਇਸ ਕਰਕੇ ਨਾਮ ਜਪਣ ਲੱਗਿਆ ਕਿਰਤ ਛੱਡਣੀ ਨਹੀਂ, ਕਿਰਤ ਕਰਦਿਆਂ ਨਾਮ ਜਪਣਾ ਹੈ। ਮਹਾਰਾਜ ਕਹਿੰਦੇ ਕਿਰਤ ਕਰਦਿਆਂ ਤੂੰ ਨੌਕਰੀ ਤੇ ਜਾ ਰਿਹਾ, ਜਿੱਦਣ ਅਸੀਂ ਕਿਰਤ ਕਰਦਿਆਂ ਨਾਮ ਜਪਣ ਲੱਗ ਗਏ ਨਾ, ਉਧਰ ਕੋਈ ਵੀ ਵੱਡਾ ਅਫਸਰ, ਕੋਈ ਸਰਕਾਰੀ ਮੁਲਾਜ਼ਮ ਕਰਪਸ਼ਨ ਨਹੀਂ ਕਰੇਗਾ, ਬੇਈਮਾਨੀ ਨਹੀਂ ਕਰੇਗਾ, ਕਿਉਂਕਿ ਉਹਨੂੰ ਪਤਾ ਲੱਗ ਜਾਣਾ ਕਿਰਤ ਦੇ ਨਾਲ ਨਾਮ ਕੀ ਹੈ। ਨਾਮ ਤੋਂ ਭਾਵ ਹੈ ਪਰਮੇਸ਼ਰ ਦਾ ਸੱਚ। ਉਹ ਜੀਵਨ ਦੇ ਵਿੱਚ ਸੱਚ ਕਮਾਵੇਗਾ। ਉਹ ਵੱਡੇ ਤੋਂ ਵੱਡਾ ਅਫਸਰ ਲੱਗ ਜਾਵੇ, ਕਿਸੇ ਮਹਿਕਮੇ ਦੇ ਵਿੱਚ ਚਲੇ ਜਾਵੇ, ਉਹ ਬੇਈਮਾਨ ਨਹੀਂ ਹੋਵੇਗਾ। ਅੱਜ ਲੋਕਾਂ ਦੇ ਹੱਕ ਇਹ ਲੋਕ ਕਿਉਂ ਖਾ ਰਹੇ ਆ? ਅੱਜ ਬੇਈਮਾਨੀ ਕਰਪਸ਼ਨ ਕਿਉਂ ਕਰ ਰਹੇ ਆ? ਕਿਉਂਕਿ ਕਿਰਤ ਕਰਨੀ ਸ਼ੁਰੂ ਕਰ ਦਿੱਤੀ ਪਰ ਨਾਮ ਤੋਂ ਟੁੱਟ ਗਏ। ਅੱਜ ਇਹਨਾਂ ਦੇ ਪੱਲੇ ਨਾਮ ਨਹੀਂ। ਇਸੇ ਕਰਕੇ ਉੱਚੇ ਅਹੁਦਿਆਂ ਤੇ ਬੈਠੇ ਲੋਕ ਕਰਪਸ਼ਨ ਕਰ ਰਹੇ ਆ, ਬੇਈਮਾਨੀਆਂ ਕਰ ਰਹੇ ਆ, ਹੇਰਾ ਫੇਰੀਆਂ ਕਰ ਰਹੇ ਆ। ਪਰ ਜਿਹੜਾ ਗੁਰਸਿੱਖ ਹੋਵੇਗਾ ਨਾ ਜੀ, ਜਿਹੜਾ ਨਾਮ ਜਪਦਾ ਹੋਵੇਗਾ, ਜਿਹਨੂੰ ਬਾਣੀ ਦੀ ਸਮਝ ਹੋਵੇਗੀ, ਗੁਰੂ ਦੇ ਸ਼ਬਦ ਦੀ ਵਿਚਾਰ ਕਰੇਗਾ ਆਪਣੇ ਜੀਵਨ ਦੇ ਵਿੱਚ, ਉਹ ਕਿਰਤ ਕਰਦਿਆਂ ਨਾਮ ਜਪੇਗਾ ਤੇ ਨਾਮ ਜਪਦਿਆਂ ਵੰਡ ਕੇ ਛਕੇਗਾ, ਕਦੀ ਕਿਸੇ ਦਾ ਹੱਕ ਨਹੀਂ ਖਾਵੇਗਾ, ਕਦੀ ਕਿਸੇ ਦਾ ਹੱਕ ਨਹੀਂ ਖਾਵੇਗਾ। ਸੋ ਬਸ ਆਹ ਗੱਲ ਚੇਤੇ ਰੱਖਣੀ ਹੈ ਵੀ ਕਿਰਤ ਕਰਦਿਆਂ ਨਾਮ ਜਪਣਾ। ਕਿਰਤ ਤੋਂ ਵਿਹਲੇ ਹੋ ਕੇ ਕੋਈ ਮਨੁੱਖ ਆਖੇ ਨਾ ਮੈਂ ਨਾਮ ਜਪਾਂ, ਪਹਿਲਾਂ ਏਦਾਂ ਹੀ ਹੁੰਦਾ ਸੀ, ਜਿਹੜੇ ਕਿਰਤ ਕਰਦੇ ਸੀ ਨਾਮ ਨਹੀਂ ਸੀ ਜਪਦੇ, ਉਹ ਕਹਿੰਦੇ ਨਾਮ ਜਪਣਾ ਵਿਹਲਿਆਂ ਦਾ ਕੰਮ ਹੈ। ਤੇ ਜਿਹੜੇ ਨਾਮ ਜਪਦੇ ਸੀ ਉਹ ਕਿਰਤ ਨਹੀਂ ਸੀ ਕਰਦੇ, ਉਹ ਕੀ ਕਰਦੇ ਸੀ? ਮੰਗ ਕੇ ਖਾਂਦੇ ਸੀ। ਵੱਡੇ ਵੱਡੇ ਸਿੱਧ ਜੋਗੀ ਜਿਨ੍ਹਾਂ ਨੇ ਘਰ-ਬਾਰ ਛੱਡ ਦਿੱਤੇ, ਵੱਡੇ ਵੱਡੇ ਡੇਰੇ ਬਣਾ ਲਏ, ਅੱਜ ਵੀ ਇਹੀ ਕੁਝ ਹੋ ਰਿਹਾ। ਅੱਜ ਪੰਜਾਬ ਦੇ ਵਿੱਚ ਜਿੰਨਾ ਵੀ ਡੇਰਾਵਾਦ ਹੈ, ਜਿੰਨਾ ਵੀ ਇਹ ਸਿਲਸਿਲਾ ਚੱਲ ਰਿਹਾ, ਇਹਦੇ ਪਿੱਛੇ ਵੱਡਾ ਕਾਰਨ ਇਹੀ ਹੈ, ਅਸੀਂ ਕਿਰਤ ਤੋਂ ਟੁੱਟ ਗਏ।
ਅਸੀਂ ਧਰਮ ਦੇ ਨਾਂ ਤੇ ਪਖੰਡ ਸ਼ੁਰੂ ਕਰ ਲਏ। ਬਸ ਇਹਨਾਂ ਗੱਲਾਂ ਕਰਕੇ ਅਸੀਂ ਗੁਰੂ ਨਾਨਕ ਦੇ ਸਿਧਾਂਤ ਤੋਂ ਅੱਜ ਟੁੱਟ ਗਏ ਹਾਂ। ਮੇਰੇ ਸਾਹਿਬ ਨੇ ਸਾਨੂੰ ਜਿਹੜਾ ਸਬਕ ਦਿੱਤਾ ਆ, ਉਹ ਸਬਕ ਪਤਾ ਕਿਹੜਾ ਸੀ? ਘਾਲ।